ਕੀ ਨਾਮ ਹੈ ਜੀ?
ਮੇਰਾ ਨਾਮ ਰੀਟਾ ਹੈ।
ਮਾਤਾ ਜੀ, ਜਿਨ੍ਹਾਂ ਦੀ ਡੈਥ ਹੋਈ ਹੈ ਐਕਸੀਡੈਂਟ ਵਿੱਚ, ਤੁਹਾਡੇ ਕੀ ਲੱਗਦਾ?
ਉਹ ਮੇਰੀ ਛੋਟੀ ਭੈਣ ਹੈ ਜੀ।
ਠੀਕ ਹੈ। ਕੀ ਹੋਇਆ ਕੀ ਹੈ? ਇਹ ਕਿੱਥੇ ਹੋਇਆ?
ਉਹ ਜਾ ਰਹੀ ਸੀ ਜੌਬ ਤੇ, ਉਹ ਤੇ ਲੋਕਲ ਅੱਡਾ, ਉਹ ਤੇ JMD ਮਾਲ 'ਚ ਜੌਬ ਕਰਦੀ ਸੀ, ਆਤਮਾ ਚੈਨਲ ਤੇ।
ਰਾਈਡ ਬੁੱਕ ਕੀਤੀ।
ਉਹਨੇ ਰਾਈਡ ਬੁੱਕ ਕੀਤੀ, ਉੱਥੇ ਜਾ ਰਹੀ ਸੀ। ਰਸਤੇ 'ਚ ਟਰੱਕ ਨੇ, ਲੌਰੀ ਨੇ ਉਹਨੂੰ ਪਿੱਛੋਂ ਮਾਰਤਾ, ਕੁੜੀ ਉੱਥੇ ਗਿਰ ਗਈ ਤੇ ਕ੍ਰੈਸ਼ ਹੋ ਗਈ।
ਕਿੰਨੀ ਉਮਰ ਸੀ?
54 ਸੀ ਉਹਦੀ ਉਮਰ।
ਤੇ ਟਰੱਕ ਡਰਾਈਵਰ ਸੀ, ਫੜਿਆ ਗਿਆ?
ਫੜਿਆ ਗਿਆ, ਉਹ ਪੁਲਿਸ ਉਹਦੇ 'ਚ ਹੈਗਾ।
ਕਿੰਨੇ ਵਜੇ ਦਾ ਸਮਾਂ ਸੀ ਜਦੋਂ?
10, 9:30, 9:45 ਦਾ ਟਾਈਮ ਸੀ।
ਤੇ ਕਿਸ ਦੀ ਗਲਤੀ ਲੱਗਦੀ ਹੈ? ਕੋਈ ਸੀਸੀਟੀਵੀ ਆਈ ਹੈ? ਕਿਹਦੀ ਗਲਤੀ ਲੱਗਦੀ ਹੈ?
ਟਰੱਕ
ਗਲਤੀ ਭਾਜੀ, ਮੇਰੀ ਗੱਲ ਸੁਣੋ, ਗਲਤੀ ਦੋਨਾਂ ਦੀ ਹੈ। ਪਹਿਲਾਂ ਮੇਰੀ ਗੱਲ ਸੁਣ ਲਓ, ਗਲਤੀ ਹੈਗੀ ਦੋਨਾਂ ਦੀ। ਇੱਕ ਤਾਂ ਪਹਿਲਾਂ ਜਿਹੜਾ ਰਾਈਡਰ ਹੈਗਾ, ਉਹ ਸਾਨੂੰ ਤਾਂ ਉਹਦਾ ਲਾਇਸੈਂਸ ਉਹਦੇ ਕੋਲ ਹੈ ਨਹੀਂ ਹੈ, ਉਹ ਕਿਸੇ ਹੋਰ ਦਾ ਰਾਈਡ ਚਲਾ ਰਿਹਾ ਹੈਗਾ, ਉਹਦੀ ਵੀ ਗਲਤੀ ਹੈਗੀ ਹੈ। ਤੇ ਟਰੱਕ ਵਾਲੇ ਦੀ ਤੇ ਗਲਤੀ ਜਿਹੜੀ ਹੈਗੀ ਹੈ, ਹੈਗੀ ਹੈਗੀ ਹੈ। ਸਾਥੀ ਪ੍ਰਸ਼ਾਸਨ ਨੂੰ ਕਹਿੰਦੇ ਆ ਕਿ ਜੇ ਜਿਹੜਾ ਰਾਈਡਰ ਹੈਗਾ, ਜਿਹੜਾ ਚਲਾ ਰਿਹਾ ਸੀਗਾ, ਉਹਦੀ ਪੂਰੀ ਵੈਰੀਫਿਕੇਸ਼ਨ ਕੀਤੀ ਜਾਵੇ ਤੇ ਇਸ ਤੇ ਜੋ ਬਣਦੀ ਕਾਨੂੰਨੀ ਕਾਰਵਾਈ ਟਰੱਕ ਵਾਲੇ ਦੇ ਉੱਤੇ। ਦੇਖੋ, ਉਹਨੇ ਕੋਈ ਨਸ਼ਾ ਵਗੈਰਾ ਤਾਂ ਨਹੀਂ ਕੀਤਾ ਹੋਇਆ? ਜਿਹੜਾ ਉਹ ਇੰਨਾ ਵੱਡਾ ਇੱਕ ਉਹਨੂੰ ਮੋਟਰਸਾਈਕਲ ਨਹੀਂ ਦਿਖਿਆ। ਅਸੀਂ ਸਿਰਫ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਕਿ ਸਾਡਾ ਸਾਥ ਦੇਣ। ਉਹਦਾ ਇੱਕ ਹੈਂਡੀਕੈਪ ਬੇਟਾ ਹੈ, ਹੈਂਡੀਕੈਪ ਬੇਟਾ, ਇਹ ਉਹਨਾਂ ਦੇ ਹਸਬੈਂਡ ਹੈ। ਉਹ
ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਵੱਲੋਂ ਸਾਨੂੰ ਕਿਹਾ ਕਿ ਅਸੀਂ ਪੂਰੀ ਕਾਰਵਾਈ ਕਰ ਰਹੇ ਹਾਂ, ਬਾਕੀ ਦੇਖੋ, ਅਸੀਂ ਵੇਟ ਕਰ ਰਹੇ ਹਾਂ ਉਹਨਾਂ ਦੀ ਕਾਰਵਾਈ ਦੀ।
ਟਰੱਕ ਡਰਾਈਵਰ ਤੇ ਰੈਪਿਡੋ ਵਾਲੇ ਨੂੰ ਫੜਿਆ?
ਦੋਨੋਂ ਫੜੇ ਹੋਏ ਹੈ ਜੀ।
ਪੁੱਛਗਿੱਛ ਕੀਤੀ ਹੈ ਪੁਲਿਸ ਨੇ?
ਪੁਲਿਸ ਆਪਣੇ ਆਪ ਪੁੱਛਗਿੱਛ ਕਰੇਗੀ, ਪੁਲਿਸ ਦਾ ਮੈਟਰ ਹੈ ਤਾਂ ਸਾਡਾ ਮੈਟਰ ਸੀਗਾ, ਅਸੀਂ ਇੱਥੇ ਖੜੇ ਹਾਂ। ਜਦ ਤੱਕ ਕਾਰਵਾਈ ਨਹੀਂ ਹੋਊਗੀ ਜਾਂ ਕੁਝ ਨਹੀਂ ਹੋਊਗਾ, ਅਸੀਂ ਇੱਥੋਂ ਜਾਣਾ ਨਹੀਂ ਹੈ, ਨਾ ਅਸੀਂ ਉਹਨੂੰ ਕੀ ਕਹਿੰਦੇ ਆ, ਸਿਵਲ ਹਸਪਤਾਲ ਤੋਂ ਲੈਣ ਜਾਣਾ।
ਇਹ ਐਕਸੀਡੈਂਟ ਕਿੱਥੇ ਹੋਇਆ?
ਆ ਇੱਥੇ ਬਾਹਰ ਹੀ ਹੋਇਆ ਜੀ।
ढोलेवाल के बाहर।
ਢੋਲੇ
चौक के पास।
ਚੌਂਕ ਦੇ ਵਿੱਚ।
ਕਿਸ ਤਰ੍ਹਾਂ ਦੇਖਦੇ ਹੋ ਵੀ ਜਿਹੜੇ ਰੈਪਿਡੋ ਵਾਲੇ ਆ, ਬੇਸ਼ੱਕ ਉਮਰ ਘੱਟ ਹੈ ਔਰ ਇਹ ਰੈਪਿਡੋ ਚਲਾ ਰਹੇ ਆ, ਕਿਤੇ ਨਾ ਕਿਤੇ ਜਿਹੜੀ ਸਵਾਰੀ ਹੈ ਉਹਦੀ ਜਾਨ ਜਿਹੜੀ ਹੈ ਕਿਤੇ ਨਾ ਕਿਤੇ ਜੋਖਮ ਵਿੱਚ ਪਾਈ ਜਾ ਰਹੀ ਹੈ?
ਦੇਖੋ ਜੀ, ਇਹ ਤਾਂ ਰੈਪੀਡੋ ਵਾਲਿਆਂ ਦੇ ਉੱਤੇ ਜੋ ਬਣਦੀ ਕਾਰਵਾਈ ਹੈ ਉਹਨਾਂ ਤੇ ਵੀ ਕੀਤੀ ਜਾਊਗੀ ਕਿ ਉਹ ਐਦਾਂ ਕਿੱਦਾਂ ਆਪਣਾ ਵਹੀਕਲ ਹੈ ਕਿਸੇ ਬੱਚੇ ਨੂੰ ਦੇ ਸਕਦੇ ਆ। ਉਹ ਬੱਚਾ ਅਜੇ 18 ਸਾਲਾਂ ਦਾ ਵੀ ਪੂਰਾ ਲੱਗਦਾ ਨਹੀਂ ਹੈ ਜਿਹੜਾ ਰੈਪੀਡੋ ਚਲਾ ਰਿਹਾ ਸੀਗਾ।
ਔਰ ਕਿਹੜੀ ਜਗ੍ਹਾ ਐਕਸੀਡੈਂਟ ਹੋਇਆ ਹੈ?
ये डोलेवाल पे हुआ है, चौराहे पे एक्सीडेंट हुआ है। वो सुबह जॉब के लिए निकली थी, उसने राइड बुक की थी। जब राइड बुक की, वो कह रहा है कि लड़के से हमने पूछा, वो कह रहा है कि मैं चल रहा था और उसने मतलब पीछे से एकदम स्पीड में ट्रक आया और उसने हल्की सी टक्कर मारी, ये अपने नीचे गिर गए। उसने फिर भी नहीं रुका, वो सिर के ऊपर से ट्रक निकाल के कुचलता हुआ चला गया।
ਲੱਗਦਾ ਕਿਹਦੀ ਗਲਤੀ ਲੱਗਦੀ ਹੈ?
ये ट्रक वाले की गलती है और थोड़ी लड़के की भी हो सकती है, राइड वाले की भी हो सकती है।
ट्रक वाला पकड़ा गया, हम देख के आए हैं, अंदर ही है, जेल में ही है। दोनों पकड़े।
ਕੀ ਕਰਦੇ ਹੋ ਤੁਸੀਂ?
हाँ जी।
ਮੰਗ ਕੀ ਕਰਦੇ ਹੋ, ਕਿਸ ਤਰ੍ਹਾਂ ਦੀ ਕਾਰਵਾਈ
हम तो चाहते हैं इंसाफ चाहिए हमें।
ਮੁੰਡਾ ਹੈਂਡੀਕੈਪ ਹੈ।
उनका एक बेटा हैंडीकैप है।
ਜੋਬ
ਕਿੰਨੀ ਉਮਰ ਸੀ, ਕੀ ਨਾਮ ਸੀ ਉਹਨਾਂ ਦਾ?
सुमन जैन नाम था उनका।
ਹਾਂਜੀ, ਉਮਰ ਕਿੰਨੀ?
उम्र 54 उम्र थी उनकी। बहुत अच्छी लेडीज थी बहुत।
ਕਾਰਵਾਈ ਕਰ ਰਹੀ ਹੈ?
हाँ जी, हम चाहते हैं कि सख्त से सख्त कार्रवाई हो उनके खिलाफ।
ਭਾਜੀ, ਕਿਹੜੀ ਜਗ੍ਹਾ ਮਾਮਲਾ ਹੋਇਆ, ਕੀ ਮਾਮਲਾ ਹੋਇਆ?
ਇਹ ਢੋਲੇਵਾਲ ਚੌਂਕ 'ਚ ਹੋਇਆ ਜੀ ਲਾਈਟਾਂ ਤੇ। ਸੁਮਨ ਜੈਨ ਸੀਗੇ ਜੀ, ਸਾਡੇ ਨੇਬਰ ਹੈ, ਬਹੁਤ ਅੱਛੇ ਸੀਗੇ ਜੀ।
ਕਿਹੜੀ ਜਗ੍ਹਾ ਜਾ ਰਹੇ ਸੀਗੇ?
ਇਹ ਜੌਬ ਤੇ ਜਾ ਰਹੇ, ਆਤਮਾ ਚੈਨਲ 'ਚ ਜੌਬ ਕਰਦੇ ਨੇ।
ਠੀਕ ਹੈ।
ਤੇ ਉੱਥੇ ਜਾ ਰਹੇ ਸੀਗੇ, ਰਾਈਡ ਬੁੱਕ ਕੀਤੀ ਸੀਗੀ। ਰਾਈਡ ਵਾਲੇ ਨਾਲ ਅਸੀਂ ਪੁੱਛਿਆ, ਉਹ ਅਨਮੈਚਿਓਰ ਹੈ, ਬਟ ਉਹ ਕਹਿੰਦਾ ਮੈਂ ਜਾ ਰਿਹਾ ਸੀ, ਪਿੱਛੋਂ ਹਿੱਟ ਕੀਤਾ ਟਰੱਕ ਵਾਲੇ ਨੇ। 101% ਟਰੱਕ ਵਾਲੇ ਦੀ ਗਲਤੀ ਹੈ। ਨਾ ਇਹਨਾਂ ਦੇ ਟਰੱਕ ਦੇ ਵਿੱਚ ਕੋਈ ਕੰਡਕਟਰ ਸੀਗਾ ਤੇ ਉਹ ਬੰਦੇ ਨੂੰ ਇੰਨਾ ਨਹੀਂ ਪਤਾ ਕਿ ਮੈਂ ਕੋਈ ਚੀਜ਼ ਹਿੱਟ ਕੀਤੀ ਵੀ ਇੱਧਰ ਕੋਈ ਚੀਜ਼ ਹੈ, ਤੇ ਉਹਨੇ ਬ੍ਰੇਕ ਵੀ ਨਹੀਂ ਲਾਈ, ਉਹ ਕੁਚਲਦਾ ਹੀ ਗਿਆ। ਉਹਨੂੰ ਇੰਨਾ ਨਹੀਂ ਪਤਾ ਮੂਰਖ ਨੂੰ। ਉਹਨੇ ਸਾਡੇ ਮਾਤਾ ਸ਼੍ਰੀ ਨੂੰ ਥੱਲੇ ਦੇਤਾ ਤੇ ਦੇਖੋ ਕੀ ਬਣ ਗਿਆ ਉਹਨਾਂ ਦਾ।
ਹੁਣ ਪੁਲਿਸ ਕੀ ਕਹਿ ਰਹੀ ਹੈ?
ਹੁਣ ਸਿਵਲ
ਪੁਲਿਸ ਕੀ ਕਾਰਵਾਈ ਕਰ ਰਹੀ ਹੈ?
ਪੁਲਿਸ ਨੂੰ ਹਾਲੇ ਕੁਝ ਨਹੀਂ ਕੀਤਾ ਜੀ। ਦੇਖੋ, ਅਸੀਂ ਚਾਹੁੰਦੇ ਹਾਂ ਕਿ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਟਰੱਕ ਵਾਲੇ ਤੇ, ਤੇ ਇਹ ਜਿਹੜਾ ਗਰੀਬ ਪਰਿਵਾਰ ਜਿਹੜਾ ਪਿੱਛੇ ਰਹਿ ਗਏ ਨੇ, ਇਹਨਾਂ ਨੂੰ ਮੁਆਵਜ਼ਾ ਵਗੈਰਾ ਦਵਾਇਆ ਜਾਵੇ। ਅਸੀਂ ਬੇਨਤੀ ਕਰਦੇ ਹਾਂ, ਇਹਨਾਂ ਦਾ ਬੱਚੇ ਦਾ ਕੀ ਬਣੂਗਾ? ਬੱਚਾ ਹੈਂਡੀਕੈਪਟ ਹੈ ਤੇ ਉਹਨੂੰ ਵਾਸਤੇ ਕੋਈ ਮੁਆਵਜ਼ਾ ਵਗੈਰਾ ਦਵਾਇਆ ਜਾਵੇ ਤੇ ਇਹ 'ਤੇ ਬਣਦੀ ਕਾਰਵਾਈ ਕੀਤੀ ਜਾਵੇ। ਅਸੀਂ ਪ੍ਰਸ਼ਾਸਨ ਕਮਾਉਣ ਵਾਲੇ ਉਹੀ ਸੀਗੇ।
ਕਮਾਉਣ ਵਾਲੇ ਉਹੀ ਸੀਗੇ ਇਕੱਲੇ?
ਅੰਕਲ ਜੀ ਦੀ ਤਬੀਅਤ ਪਹਿਲਾਂ ਹੀ ਠੀਕ ਨਹੀਂ ਰਹਿੰਦੀ, ਬੇਟਾ ਵੀ ਨਹੀਂ ਕਮਾ ਪਾਉਂਦਾ, ਬੇਟਾ ਬਿਲਕੁਲ ਹੀ ਨਹੀਂ ਫਿੱਟ ਹੈਗਾ। 381 ਨੰਬਰ ਜੈਨ ਕਲੋਨੀ ਦੇ ਵਿੱਚ ਰਹਿੰਦੇ ਸੀ ਤੇ ਬਹੁਤ ਜ਼ਿਆਦਾ ਮਾੜਾ। 54, ਵਿਚਾਰੇ ਆਪਣਾ ਘਰ ਚਲਾਉਂਦੇ ਸੀਗੇ, ਜੌਬ ਕਰਦੇ ਸੀਗੇ ਤੇ ਬਹੁਤ ਦੁੱਖ ਵਾਲੀ ਗੱਲ ਹੈ ਜੀ। ਅਸੀਂ ਤੁਹਾਡੇ ਅੱਗੇ ਵੀ ਸਾਰਿਆਂ ਦੇ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਇਨਸਾਫ ਦਿਵਾਓ।
ਠੀਕ ਹੈ।
ਹਾਂਜੀ ਰਣਵੀਰ ਸਰ।
ਭਾਜੀ, ਕੀ ਹੋਇਆ ਕੀ ਹੈ ਆਪਣਾ, ਕਿੰਨੇ ਵਜੇ ਦਾ ਸਮੇਂ ਹੈਗਾ ਸੀ ਜਿੱਦਾਂ ਇਹ?
ਇਹ ਵਕਤ ਕੋਈ 10 ਤੋਂ 10:30 ਦੇ ਵਿਚਕਾਰ ਦਾ ਸਮਾਂ ਵਾ ਜੀ।
ਜੀ।
ਇੱਕ ਟਰਾਲਾ ਨੰਬਰ ਸੀਗਾ ਜੀ PB 08 EY 5220, ਜਿਹਦੇ ਤੇ PCS ਲਿਖਿਆ ਹੋਇਆ ਵਾ ਕੰਟੇਨਰ। ਉਹਦੇ ਥੱਲੇ ਬਾਈਕ ਤੇ ਸਵਾਰ ਸੀਗੇ ਇੱਕ ਲੇਡੀਜ਼ ਦੇ ਨਾਲ ਲੜਕਾ ਸੀਗਾ ਜਿਹੜਾ ਰਾਈਡ ਚਲਾਉਂਦਾ ਸੀਗਾ। ਉਹ ਲੇਡੀਜ਼ ਦੇ ਥੱਲੇ ਆਉਣ ਦੇ ਬਾਰੇ ਸਾਨੂੰ ਇਤਲਾਹ ਮਿਲੀ ਸੀਗੀ ਜੀ। ਜਦੋਂ ਮੌਕੇ ਤੇ ਗਏ ਆ ਤਾਂ ਲੇਡੀਜ਼ ਟਰੱਕ ਦੇ ਪਿਛਲੇ ਟਾਇਰਾਂ ਦੇ ਥੱਲੇ ਆ ਕੇ ਸਿਰ ਕੁਚਲਿਆ ਪਿਆ ਸੀਗਾ ਜੀ। ਅਸੀਂ ਟਰਾਲਾ ਨੂੰ ਅਤੇ ਡਰਾਈਵਰ ਨੂੰ ਕਬਜ਼ੇ 'ਚ ਲੈ ਚੁੱਕੇ ਆ ਅਤੇ ਰਾਈਡ ਤੇ ਜਿਸ ਤੇ ਬੈਠ ਕੇ ਲੇਡੀ ਜੀ ਜਾ ਰਹੀ ਸੀਗੀ, ਉਸ ਦਾ ਮੋਟਰਸਾਈਕਲ ਅਤੇ ਉਸ ਜਵਾਨ ਨੂੰ ਵੀ ਆਪਣੇ ਕਬਜ਼ੇ 'ਚ ਪੁੱਛਗਿੱਛ ਲਈ ਰੱਖਿਆ ਹੋਇਆ ਹੈ।
ਜੀ, ਤੇ ਡਰਾਈਵਰ ਦਾ ਕੀ ਨਾਮ ਹੈ ਜੀ?
ਡਰਾਈਵਰ ਦਾ ਨਾਂ ਹੈਗਾ ਦਲਜੀਤ ਸਿੰਘ ਜੀ।
ਦਲਜੀਤ ਸਿੰਘ।
ਹਾਂਜੀ, ਉਸ ਬਾਈਕ ਦੇ ਰਾਈਡਰ ਦਾ ਨਾਂ ਹੈਗਾ ਟੈਨੀ।
ਅੱਛਾ ਜੀ, ਕੀ ਕਾਰਵਾਈ ਕੀ ਕੀਤੀ ਗਈ ਜੀ ਹੁਣ?
ਉਹਦੇ ਤੇ ਅਸੀਂ ਡਰਾਈਵਰ ਟਰਾਲੇ ਵਾਲੇ ਤੇ ਪਰਚਾ ਦੇ FIR launch ਕਰਨ ਲੱਗੇ ਹੋਏ ਹਾਂ।
ਅੱਛਾ ਜੀ, ਤੇ ਸਰ ਪਰਿਵਾਰ ਨੂੰ ਕਿੱਦਾਂ ਇਨਸਾਫ ਦਿੱਤਾ ਜਾਏਗਾ? ਪਰਿਵਾਰ ਦਾ ਇੱਕ
ਪਰਿਵਾਰ ਦੇ ਬਿਆਨ ਤੇ ਲੇਡੀਜ਼ ਦੇ ਦਾ ਨਾਂ ਸੀਗਾ ਸੁਮਨ ਜੈਨ, ਉਸ ਦੇ ਹਸਬੈਂਡ ਦਾ ਨਾਮ ਰਜੇਸ਼ ਜੈਨ ਆ। ਰਜੇਸ਼ ਜੈਨ ਦੇ ਬਿਆਨਾਂ ਤੇ ਅਸੀਂ FIR launch ਕਰਨ ਲੱਗੇ ਹਾਂ ਜੀ।
ਠੀਕ ਹੈ ਜੀ।